ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਸਰਦਾਰ ਜਗਰੂਪ ਸਿੰਘ ਸੇਖਵਾਂ ਅਤੇ ਸਵਰਨ ਸਿੰਘ ਸਲਾਰੀਆ ਪਹੁੰਚੇ ਨੇ ਡ੍ਰੀਮ ਰਿਜ਼ੋਰਟ ਦੇ ਵਿੱਚ। ਸੋ ਕਰਦੇ ਹਾਂ ਗੱਲਬਾਤ। ਸਲਾਰੀਆ ਸਾਹਿਬ, ਅੱਜ ਭੈਣੀ ਮੀਆਂ ਖਾਂ ਬੇਟ ਖੇਤਰ 'ਚ ਪਹੁੰਚੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਅੱਜ?
ਦੇਖੋ ਜੀ, ਪਹਿਲੇ ਤੇ ਮੈਂ ਜਗਰੂਪ ਸੇਖਵਾਂ ਦਾ ਏਰੀਆ ਹੈਗਾ, ਇਹ ਹਲਕਾ ਇੰਚਾਰਜ, ਔਰ ਬੜੇ ਖੁਸ਼ੀ ਦੀ ਗੱਲ ਹੈ ਕਿ ਅੱਜ ਮੇਰਾ ਪਹਿਲਾ ਪ੍ਰੋਗਰਾਮ ਜਿਹੜਾ ਹੋਇਆ ਵਾਈਸ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਬਣਨ ਦੇ ਬਾਅਦ, ਇਹ ਮੇਰਾ ਨਸੀਬ ਹੈ ਕਿ ਮੇਰੇ ਪਰਿਵਾਰ ਦੇ ਬੱਚੇ ਦੇ ਘਰ 'ਚ ਹੋਇਆ ਤੇ ਮੈਂ ਇਹਨੂੰ ਵੀ ਬੈਸਟ ਆਫ ਲੱਕ ਬੋਲਣਾ ਔਰ ਇੱਧਰ ਦੇ ਲੋਕੀ ਜਿਹੜੇ ਆ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ। ਯਕੀਨ ਦਿਲਾਨਾ ਮੇਰੀ ਪਾਰਟੀ ਲੀਡਰਸ਼ਿਪ ਨੂੰ ਵੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ, ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂਗਾ। ਔਰ ਮੇਰੀ ਪਬਲਿਕ, ਗਰੀਬ ਹੋਏ, ਅਮੀਰ ਹੋਏ, ਛੋਟਾ ਹੋਏ, ਬੜਾ ਹੋਏ, ਇੰਡਸਟਰੀਲਿਸਟ ਹੋਏ, ਕੋਈ ਵੀ, ਇਹਨਾਂ ਸਾਰਿਆਂ ਵਾਸਤੇ ਇੱਕ ਮੈਸੇਜ ਹੈ, ਸੰਦੇਸ਼ ਹੈ ਕਿ ਅਗਰ ਕੋਈ ਅਧਿਕਾਰੀ ਤੁਹਾਡਾ ਕੰਮ ਰੋਕਦਾ ਹੈ, ਪੈਸੇ ਮੰਗਦਾ ਹੈ, 1 ਰੁਪਿਆ ਦੇਣਾ ਨਹੀਂ। ਮੈਨੂੰ ਮਿਲਣਾ ਆ ਕੇ, ਮੈਂ ਤੁਹਾਡਾ ਪਰਸਨਲ ਗਾਰੰਟੀ ਲਾਂਗਾ, ਤੁਹਾਡਾ ਕੰਮ ਕਰਾ ਕੇ ਦਿਆਂਗਾ ਔਰ ਉਸ ਅਧਿਕਾਰੀ ਨੂੰ ਜੇਲ੍ਹ 'ਚ ਪਾਵਾਂਗਾ। ਔਰ ਇਹ ਮੈਸੇਜ ਸਿਰਫ ਲੋਕ ਸਭਾ ਗੁਰਦਾਸਪੁਰ ਵਾਸਤੇ ਨਹੀਂ, ਇਹ ਮੈਸੇਜ ਪੂਰੇ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਵਾਸਤੇ ਹੈ ਕਿ ਅਸੀਂ ਇੱਥੇ ਆਏ ਹਾਂ ਲੋਕਾਂ ਦਾ ਕੰਮ ਕਰਨ ਵਾਸਤੇ ਔਰ ਸਾਡੀ ਸੁਪਰੀਮੋ ਔਰ ਸਾਡੇ ਮਾਨਯ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ ਸਾਫ਼ ਮੈਸੇਜ ਹੈਗਾ ਕਿ ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ। ਔਰ ਮੈਂ ਇਹਦੇ ਤੇ ਬਿਲਕੁਲ ਯਕੀਨ ਕਰਦਾ। ਮੈਂ 30 ਸਾਲ ਹੋ ਗਏ ਰਾਜਨੀਤੀ 'ਚ, ਮੈਂ ਕਿਸੇ ਨੂੰ ਬਖਸ਼ਣ ਵਾਲਾ ਨਹੀਂ। ਲੋਕੀ ਇਹ ਸੁਣ ਲੈਣ ਕਿ ਅੱਜ ਦੇ ਬਾਅਦ ਮੈਲਿਸ ਮੇਰੇ ਏਰੀਆ 'ਚ ਔਰ ਪੰਜਾਬ ਸਟੇਟ ਵਿੱਚ ਕਰਪਸ਼ਨ ਦਾ ਅਸੀਂ ਖਾਤਮਾ ਕਰ ਦਿਆਂਗੇ, ਇਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ।
ਅਗਰ ਆਪਾਂ ਗੱਲ ਕਰਦੇ ਹਾਂ ਬੇਟ ਖੇਤਰ ਦੀ, ਫਲੱਡ ਆਉਣ ਤੋਂ ਬਾਅਦ ਵੀ ਕਾਫੀ ਨੁਕਸਾਨ ਜਿਹੜਾ ਬੇਟ ਖੇਤਰ ਨੂੰ ਝੱਲਣਾ ਪਿਆ, ਕਿਵੇਂ ਦੇਖਦੇ ਹੋ? ਲਗਭਗ 2.5 ਸਾਲ ਸਰਕਾਰ ਚੱਲ ਚੁੱਕੀ ਹੈ।
ਵੀਰ ਮੇਰੇ, ਮੇਰਾ ਖਿਆਲ ਹੈ ਪਹਿਲੀ ਸਰਕਾਰ ਸੀਗੀ ਜਿੱਥੇ ਮਾਨਨੀय ਚੀਫ ਮਿਨਿਸਟਰ ਸਾਹਿਬ ਪਰਸਨਲੀ ਵਿਜ਼ਿਟ ਕੀਤਾ, ਲੋਕਾਂ ਨੂੰ ਦਵਾਈਆਂ ਕਿੱਦਾਂ ਮਿਲ ਰਹੀਆਂ ਨੇ, ਲੋਕਾਂ ਦਾ ਰਹਿਣ ਦਾ ਟੈਂਪਰੇਰੀ ਅਰੇਂਜਮੈਂਟ ਕਿੱਦਾਂ ਦਾ ਹੈ, ਲੋਕਾਂ ਨੂੰ ਖਾਣਾ ਮਿਲ ਰਿਹਾ ਹੈ, ਜਿਹਨਾਂ ਦੇ ਫਸਲਾਂ ਬਰਬਾਦ ਹੋਈਆਂ ਉਹਨਾਂ ਨੂੰ ਸਾਰਿਆਂ ਨੂੰ ਉਹਦਾ ਮੁਆਵਜ਼ਾ ਦਿੱਤਾ ਗਿਆ, ਉਹਦਾ ਜਿੰਨੀ ਨੁਕਸਾਨ ਹੋਇਆ ਉਹ ਭਰਿਆ ਗਿਆ। ਮੇਰਾ ਖਿਆਲ ਹੈ, ਮੈਨੂੰ ਇਹ ਦੱਸੋ, ਅੱਜ ਦੇ ਪਹਿਲੇ ਕਿੰਨੇ ਕੁ ਚੀਫ ਮਿਨਿਸਟਰ ਆ ਕੇ ਪਰਸਨਲੀ ਸਭ ਕੁਝ ਕਰਕੇ ਗਏ ਨੇ? ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਸਾਹਿਬ ਨੇ, ਉਹਨਾਂ ਨੂੰ ਆਮ ਆਦਮੀ ਦਾ ਫਿਕਰ ਹੈ, ਇਸ ਵਾਸਤੇ ਹਰ ਕੰਮ ਉਹ ਪਰਸਨਲ ਲੈਵਲ ਤੇ ਆ ਕੇ ਕਰਦੇ ਨੇ ਔਰ ਅਸੀਂ ਵੀ ਉਹਨਾਂ ਦੇ ਕਦਮਾਂ ਤੇ ਚੱਲਾਂਗੇ ਔਰ ਜੋ ਕਰ ਰਹੇ ਨੇ, ਜਿੱਥੇ ਵੀ ਕਿਤੇ ਅਸੀਂ ਉਹਨਾਂ ਦੇ ਨਾਲ ਕੰਮ ਨਾਲ ਕੰਧੇ ਦੇ ਨਾਲ ਕੰਧਾ ਮਿਲਾ ਕੇ ਚੱਲਾਂਗੇ ਔਰ ਲੋਕਾਂ ਨੂੰ ਇਨਸ਼ੋਰ ਕਰਾਂਗੇ ਕਿ ਕਰਪਸ਼ਨ ਫ੍ਰੀ ਔਰ ਜਿਹੜੀ ਤੁਹਾਡੀ ਪ੍ਰੋਬਲਮ ਹੈ। ਦੇਖੋ, ਅੱਜ ਤੁਸੀਂ ਸਾਰੇ ਦੇਖੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਫਸਲਾਂ ਜਦੋਂ ਮੰਡੀ ਜਾਂਦੀਆਂ ਨੇ, ਫਟਾਫਟ ਨਾਂ ਚੁੱਕਿਆ ਜਾਂਦਾ ਹੈ, ਮਨੀ ਫਟਾਫਟ ਟ੍ਰਾਂਸਫਰ ਹੋ ਜਾਂਦੀ ਹੈ। ਪਹਿਲੇ ਹੁੰਦਾ ਸੀਗਾ ਕਿਤੇ? ਗੰਨਿਆਂ ਦਾ 1 ਰੁਪਿਆ ਕਿਸੇ ਦਾ ਪੈਂਡਿੰਗ ਨਹੀਂ ਹੁੰਦਾ। ਤੁਹਾਡੇ ਨਾਲ ਦੂਸਰੀਆਂ ਸਰਕਾਰਾਂ ਵੀ ਤੁਸੀਂ ਦੇਖੀਆਂ ਨੇ। ਕਾਂਗਰਸ ਪਹਿਲੇ ਸੀਗੀ, ਕਾਂਗਰਸ ਨੇ ਕੀ ਕੀਤਾ? ਕੁਝ ਨਹੀਂ ਕੀਤਾ। ਕਹਿੰਦੇ ਘਰ ਘਰ ਨੌਕਰੀ ਦਿਆਂਗੇ, ਕਿਸੇ ਨੇ ਨਹੀਂ ਦਿੱਤੀ। ਕਿਆ ਤੁਹਾਨੂੰ ਮੋਬਾਈਲ ਫੋਨ ਦਿਆਂ, ਕਿਸੇ ਨੇ ਦਿੱਤਾ। ਮੇਰੇ ਕਿਸਾਨ ਪਰਿਵਾਰ ਦਾ ਇਹ ਪੂਰਾ ਪੰਜਾਬ ਹੈਗਾ। ਤੁਹਾਡੇ 90,000 ਕਰੋੜ ਰੁਪਇਆ ਅਸੀਂ ਮਾਫ ਕਰਾਂਗੇ ਤੁਹਾਡਾ ਜਿੰਨਾ ਲੋਕ ਕਰਜ਼ਾ, ਕਿਸੇ ਨੇ ਮਾਫ ਨਹੀਂ ਕੀਤਾ। ਦੂਸਰੀ ਤਰਫ ਭਾਰਤੀ ਜਨਤਾ ਪਾਰਟੀ ਦਾ ਐਮਪੀ ਕੈਂਡੀਡੇਟ ਦਿਨੇਸ਼ ਬੱਬੂ ਜੀ, ਜਦੋਂ ਡਿਪਟੀ ਸੈਕਟਰੀ ਸੀਗਾ, ਉੱਥੇ ਕਾਨੂੰਨ ਪਾਸ ਹੋਇਆ ਧਾਰ ਬਲਾਕ 'ਚ, ਸਿਰਫ ਇੱਕੋ ਹੀ ਏਰੀਆ 'ਚ ਕਾਨੂੰਨ ਪਾਸ ਹੋਇਆ, ਧਾਰ ਬਲਾਕ, ਜਿੱਥੋਂ ਦਾ ਉਹ ਐਮਐਲਏ ਸੀਗਾ। ਉਹ ਚੁੱਪ ਕਰਕੇ ਕੁਰਸੀ ਤੇ ਬੈਠਾ ਰਿਹਾ। ਕਾਨੂੰਨ ਦਾ ਇਹ ਮਤਲਬ ਸੀਗਾ ਕਿ ਅੰਗਰੇਜ਼ਾਂ ਦੇ ਟਾਈਮ ਤੇ ਸਰਕਾਰੀ ਜ਼ਮੀਨ ਤੇ ਜੋ 200 200 ਸਾਲ ਦਾ ਬੈਠਾ ਹੈ, ਉਹ ਕਿਸਾਨ ਹੈ, ਉਹ ਕੋਈ ਗਰੀਬ ਪਰਿਵਾਰ ਹੈ, ਉਹਦੀ ਜ਼ਮੀਨ ਗਵਰਨਮੈਂਟ ਦੇ ਨਾਂ ਕਰਨੀ। ਇਸ ਇਨਸਾਨ ਨੇ, ਜਿਹਨੂੰ ਅੱਜ ਬੀਜੇਪੀ ਨੇ ਟਿਕਟ ਦਿੱਤੀ ਹੈ, ਇੱਕ ਵਾਰੀ ਨਹੀਂ ਬੋਲਿਆ। ਕਾਂਗਰਸੀ ਗਵਰਨਮੈਂਟ ਆਈ, ਉਹਨਾਂ ਸਾਰਿਆਂ ਦੀ ਜ਼ਮੀਨ 28,000 ਏਕੜ, ਉਹ ਜਿਹੜੀ ਜ਼ਮੀਨ ਗਵਰਨਮੈਂਟ ਨੇ ਆਪਣੇ ਨਾਂ ਲਿਖ ਲਈ। ਇਹ ਕਾਂਗਰਸ ਦਾ ਸਰਕਾਰ ਦੀ ਦੇਣ ਹੈ। ਮੈਂ ਕਹਿ ਰਿਹਾ, ਬੀਜੇਪੀ ਔਰ ਕਾਂਗਰਸ ਨੇ 75 ਸਾਲ ਤੁਸੀਂ ਵੋਟ ਪਾਏ ਨੇ, ਕੁਝ ਨਹੀਂ ਕੀਤਾ। ਇਸ ਵਾਰ ਮਿਹਰਬਾਨੀ ਕਰਕੇ ਜਿਹੜਾ ਵੀ ਮੈਨੂੰ ਸੁਣ ਰਿਹਾ, ਤੁਹਾਡੇ ਮਾਧਿਅਮ ਤੇ ਮੈਂ ਸਵਰਨ ਸਲਾਰੀਆ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਵਾਰ ਇਹ ਪਾਰਟੀ ਇਜ਼ਮ ਤੋਂ ਬਾਹਰ ਨਿਕਲੋ, ਜਿਹੜਾ ਤੁਹਾਡਾ ਕੰਮ ਕਰਦਾ ਉਹਨੂੰ ਵੋਟ ਪਾਓ। ਪਰ ਇਸ ਵਾਰ 75 ਸਾਲ ਦੇ ਪਹਿਲੀ ਵਾਰ 13-0 ਦੀ ਲੀਡ ਨਾਲ ਆਮ ਆਦਮੀ ਪਾਰਟੀ ਪੰਜਾਬ ਵਿੱਚੋਂ ਜਿੱਤ ਰਹੀ ਹੈ। ਔਰ ਸ਼ਾਇਦ ਮੈਂ ਇਹ ਕਹਿੰਦੇ ਹੋਏ ਮੈਨੂੰ ਕੋਈ ਹੈਜ਼ੀਟੇਸ਼ਨ ਨਹੀਂ ਹੋ ਰਹੀ ਕਿ ਸ਼ੈਰੀ ਕਲਸੀ ਜੀ ਇਸ ਵਾਰ ਸਭ ਤੋਂ ਲੰਬੀ ਲੀਡ ਨਾਲ ਜਿੱਤਣਗੇ ਔਰ ਅਸੀਂ ਲੋਕਾਂ ਦਾ ਕੰਮ ਦਿਨ ਰਾਤ 24 ਘੰਟੇ ਲੋਕਾਂ ਦੀ ਸਰਵਿਸ ਤੇ ਰਹਾਂਗੇ। ਧੰਨਵਾਦ।
ਸੇਖਵਾਂ ਸਾਹਿਬ, ਅਗਰ ਬੇਟਕ ਖੇਤਰ ਦੀ ਆਪਾਂ ਗੱਲ ਕਰ ਲਈਏ ਕਿ ਸਰਕਾਰੀ ਹਸਪੀਟਲ ਦੀਆਂ ਜਿਹੜੀਆਂ ਵਿਕਣ ਵਾਲੀਆਂ ਦਵਾਈਆਂ ਬਾਹਰ ਮੈਡੀਕਲ ਸਟੋਰਾਂ ਤੇ ਖੁੱਲ੍ਹੇਆਮ ਮਹਿੰਗੇ ਭਾਅ 'ਚ ਵੇਚੀਆਂ ਜਾ ਰਹੀਆਂ ਨੇ, ਖਾਸ ਕਰਕੇ ਭੈਣੀ ਮੀਆਂ ਖਾਂ ਦੇ ਵਿੱਚ।
ਪਹਿਲੋਂ ਮੈਂ ਤੇ ਸਵਾਲਾਂ ਦੇ ਤੁਹਾਨੂੰ ਬਾਅਦ ਚ ਜਵਾਬ ਦਿੰਦਾ। ਪਹਿਲੋਂ ਮੈਂ ਸਵਰਨ ਸਲਾਰੀਆ ਜੀ ਦਾ, ਜੋ ਕਿ ਪਹਿਲੀ ਵਾਰ ਵਾਈਸ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ ਨਿਯੁਕਤ ਹੋਏ ਨੇ, ਸਾਡੇ ਕੋਲ ਪਹਿਲਾ ਫੰਕਸ਼ਨ ਅੱਜ ਇੱਥੇ ਹੋਇਆ ਵਾ। ਮੈਂ ਇਹਨਾਂ ਦਾ ਹਲਕਾ ਕਾਦੀਆਂ ਚ ਆਉਣ ਤੇ ਔਰ ਭੈਣੀ ਮੀਆਂ ਖਾਨ ਦੀ ਇਸ ਧਰਤੀ ਤੇ ਆਉਣ ਤੇ ਇਹਨਾਂ ਦਾ ਜੀ ਆਇਆਂ ਕਰਦਾ, ਸਵਾਗਤ ਕਰਦਾ ਹਾਂ, ਵਧਾਈ ਦਿੰਦਾ।
ਔਰ ਪਾਰਟੀ ਲੀਡਰਸ਼ਿਪ ਦਾ ਵੀ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਸਾਹਿਬ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਵਧੀਆ ਲੀਡਰ ਜਿਹੜੇ ਆ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਵਾ। ਔਰ ਇਹਨਾਂ ਦੇ ਬਣਨ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੂੰ ਔਰ ਖਾਸ ਕਰਕੇ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਬੈਨੀਫਿਟ ਜਿਹੜਾ ਵਾ, ਖਾਸ ਕਰਕੇ ਜਿਹੜਾ ਹਿੰਦੂ ਵੋਟ ਬੈਂਕ ਆ ਉਹਦੇ ਵਿੱਚ ਜਿਹੜਾ ਵਾ ਉਹ ਮਿਲੇਗਾ। ਬਾਕੀ ਰਹੀਆਂ ਹਲਕੇ ਦੀਆਂ ਮੰਗਾਂ ਦੀ ਗੱਲ, ਇਹ ਸਾਰੀਆਂ ਮੰਗਾਂ ਮੈਂ ਉਦਣ ਵੀ ਕਾਦੀਆਂ ਜਿੱਦਾਂ ਰੈਲੀ ਸੀਗੀ ਮਾਨ ਸਾਹਿਬ ਦੇ ਅੱਗੇ ਰੱਖ ਦਿੱਤੀਆਂ ਨੇ। ਅੱਜ ਮੈਂ ਸਲਾਰੀਆ ਸਾਹਿਬ ਦੇ ਵੀ ਧਿਆਨ ਚ ਲਿਆਈਆਂ ਨੇ ਕਿ ਜਿੰਨੇ ਵੀ ਬੇਠ ਇਲਾਕੇ ਦੇ ਕੰਮ ਹੋਣ ਵਾਲੇ ਆ, ਚਾਹੇ ਬਲਵੰਡੇ ਦੀ ਪੁਲੀ ਹੋਵੇ, ਚਾਹੇ ਸੜਕਾਂ ਦੀ ਰਿਪੇਅਰ ਹੋਵੇ, ਚਾਹੇ ਹੋਰ ਵੀ ਜਿੰਨੇ ਵੀ ਕੰਮ ਆ, ਇਹ ਪਹਿਲ ਦੇ ਆਧਾਰ ਤੇ ਹੱਲ ਹੋਣਗੇ। ਔਰ ਇੱਕ ਖੁਸ਼ੀ ਦੀ ਗੱਲ ਇਹ ਆ ਕਿ ਜਿਹੜਾ ਗੰਨੇ ਦੀ ਪੇਮੈਂਟ ਆ, ਬੋਨਸ ਜਿਹੜਾ ਆਪਾਂ ਉਡੀਕਦੇ ਸੀ, ਉਹ ਵੀ 275 ਕਰੋੜ ਰੁਪਇਆ ਜਿਹੜਾ ਵਾ ਪੰਜਾਬ ਸਰਕਾਰ ਨੇ ਰਿਲੀਜ਼ ਕਰਤਾ। ਸਾਡੇ ਜਿਹੜੇ ਗੰਨੇ ਦੇ ਕਾਸ਼ਤਕਾਰ ਕਿਸਾਨ ਨੇ ਉਹਨਾਂ ਵਿੱਚ ਜਿਹੜਾ ਵਾ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਇਹ ਬੜੀ ਲੰਬੇ ਸਮੇਂ ਤੋਂ ਜਿਹੜੀ ਆ ਉਹ ਪੇਮੈਂਟ ਜਿਹੜੀ ਆ ਉਹ ਉਡੀਕੀ ਜਾ ਰਹੀ ਸੀ। ਉਹ ਸਾਰਿਆਂ ਦੇ ਅਕਾਊਂਟਾਂ 'ਚ ਜਿਹੜੇ ਆ ਕਿਸਾਨ ਭਰਾਵਾਂ ਦੇ ਪੈਸੇ ਆਉਣੇ ਸ਼ੁਰੂ ਹੋ ਗਏ ਆ। ਔਰ ਬਾਕੀ ਵੀ ਜਿਹੜੇ ਕੰਮ ਨੇ, ਇੱਕ ਇੱਕ ਕਰਕੇ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਰਹੀ ਗੱਲ ਦਵਾਈਆਂ ਦੀ, ਤੇ ਮਾਨ ਸਾਹਿਬ ਦੇ ਸਖਤ ਆਰਡਰ ਨੇ ਕਿ ਕੋਈ ਵੀ ਡਾਕਟਰ ਜਿਹੜਾ ਵਾ ਉਹ ਬਾਹਰ ਦਵਾਈ ਲਿਖਦਾ ਤੇ ਉਹਦੇ ਤੇ ਐਕਸ਼ਨ ਹੋਊਗਾ। ਤੁਸੀਂ ਗੱਲ ਕੀਤੀ ਆ, ਮੈਨੂੰ ਪ੍ਰੂਫ ਦੇ ਦਿਓ, ਸ਼ਾਮ ਤੱਕ ਐਕਸ਼ਨ ਨਹੀਂ ਹੋਊਗਾ ਤੇ ਫਿਰ ਸਾਨੂੰ ਫੜ ਲਿਓ।
ਵਾਹ,
ਘੰਟਿਆਂ 'ਚ ਹੀ ਐਕਸ਼ਨ ਹੋਊਗਾ, ਕਿਉਂਕਿ ਮਾਨ ਸਾਹਿਬ ਦੇ ਸਖਤ ਆਰਡਰ ਨੇ ਕਿ ਦਵਾਈ ਜੇ ਡਾਕਟਰ ਕੋਲ ਨਹੀਂ ਵੀ ਹੈਗੀ ਤੇ ਤਾਂ ਵੀ ਸਰਕਾਰ ਨੇ ਮੁੱਲ ਲੈ ਕੇ ਦਵਾਈ ਮਰੀਜ਼ ਨੂੰ ਦੇਣੀ ਆ, ਮਰੀਜ਼ ਨੂੰ ਨਹੀਂ ਕਹਿਣਾ ਕਿ ਦਵਾਈ ਬਾਹਰੋਂ ਲੈ ਕੇ ਆ। ਔਰ ਜਿੰਨੇ ਸਾਡੇ ਸਲਾਰੀਆ ਸਾਹਿਬ, ਸਾਡੇ ਵਿਧਾਨ ਸਭਾ ਹਲਕਾ ਕਾਦੀਆਂ 'ਚ 9 ਆਮ ਆਦਮੀ ਕਲੀਨਿਕ ਖੁੱਲੇ ਆ। ਇੱਥੇ ਬੇਠ ਦੇ ਵਿੱਚ ਵੀ ਅਸੀਂ ਗੁੰਨੋਪੁਰ ਤੇ ਆਪਣਾ ਨੂਨਾ ਬਰਕਤਾਂ ਤੱਕ, ਬੇਰੀ ਤੇ ਇੱਥੇ ਜੀਂਦੜ ਵਿੱਚ 4-5 ਮੁਹੱਲਾ ਕਲੀਨਿਕ ਖੁੱਲੇ ਆ। ਉੱਥੇ ਰੋਜ਼ ਇੱਕ ਮੁਹੱਲਾ ਕਲੀਨਿਕ 'ਚ 100-150 ਦੀ ਓਪੀਡੀ ਆ। ਸੋ ਮੈਂ ਇੱਕ ਸਾਲ ਦਾ ਡਾਟਾ ਕਢਾਇਆ, 96,000 ਮਰੀਜ਼ਾਂ ਨੇ ਉੱਥੋਂ ਦਵਾਈ ਲਈ ਆ ਔਰ 93,000 ਤੋਂ ਵੱਧ ਲੈਬ ਟੈਸਟ ਜਿਹੜੇ ਆ ਫ੍ਰੀ ਆਫ ਕਾਸਟ ਹੋਏ। ਸੋ ਲੱਖਾਂ ਦੀ ਦਵਾਈ ਜਿਹੜੀ ਆ ਸਰਕਾਰ ਨੇ ਮਰੀਜ਼ਾਂ ਨੂੰ ਫ੍ਰੀ ਦਿੱਤੀ ਆ। ਹਰ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਔਰ ਇਹੀ ਕਾਰਨ ਆ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਵਾ ਦਿਨੋਂ ਦਿਨ ਇੱਥੋਂ ਵੱਧਦਾ ਜਾ ਰਿਹਾ।
ਦੂਜੀਆਂ ਪਾਰਟੀਆਂ ਛੱਡ ਸਾਰੇ ਮਤਲਬ ਆਮ ਪਾਰਟੀ 'ਚ ਸ਼ਾਮਲ ਹੁੰਦੇ ਪਏ ਆ, ਦਿਨ ਬ ਦਿਨ ਪਰਿਵਾਰ ਵੱਧਦਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਮੈਂ ਤੇ ਧੰਨਵਾਦ ਕਰਾਂਗਾ ਕਿ ਜਿੰਨੇ ਵੀ ਸਾਥੀ ਸਾਡੇ ਨਾਲ ਜੁੜ ਰਹੇ ਆ।
ਸੇਖਵਾਂ ਸਾਹਿਬ, ਪਿੰਡ ਨੂਨਾ ਬਰਕਤਾਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਟੀਚਰ ਨਹੀਂ ਹੈਗਾ ਕੋਈ ਵੀ।
ਉਹਦੇ 'ਚ ਮੈਨੂੰ ਮੇਰੇ ਨੋਟਿਸ 'ਚ ਆਇਆ ਸੀਗਾ, ਉਹਦੇ 'ਚ ਵੀ ਅਸੀਂ ਜਲਦੀ ਟੀਚਰ ਦਾ ਜਿਹੜਾ ਪ੍ਰਬੰਧ ਕਰਾਂਗੇ, ਕਿਉਂਕਿ ਹੁਣ ਤੇ ਇਲੈਕਸ਼ਨ ਕੋਡ ਲੱਗਾ, ਹੁਣ ਤੇ ਜਿਹੜੇ ਪਹਿਲੇ ਵੀ ਟੀਚਰ ਆ ਉਹਨਾਂ ਦੀ ਡਿਊਟੀਆਂ ਲੱਗੀਆਂ। ਇਲੈਕਸ਼ਨ ਤੋਂ ਬਾਅਦ ਇਹਦਾ ਜਿਹੜਾ ਵਾ ਆਪਾਂ ਪ੍ਰਬੰਧ ਕਰ ਦਿੱਤਾ। ਬਹੁਤ ਬਹੁਤ।
ਕਿ ਬਿਜਲੀ ਦਾ ਬਿੱਲ ਜਿਹੜਾ ਵਾ ਉਹ ਸਾਰਿਆਂ ਦਾ ਹੀ ਪੂਰਾ ਕਰਨ ਜਾ ਰਹੇ ਆ ਇਸ ਇਲੈਕਸ਼ਨ ਤੋਂ ਬਾਅਦ। ਸੋ ਬੀਬੀਆਂ ਅੱਗੇ ਬੇਨਤੀ ਹੈ ਕਿ ਆਪ ਵੀ ਤੇ ਹੋਰਨਾਂ ਨੂੰ ਵੱਧ ਤੋਂ ਵੱਧ ਜਿਹੜਾ ਕਿ ਆ ਉਹ ਪ੍ਰੇਰਿਤ ਕਰਕੇ ਤੇ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਕਿ ਵੋਟਾਂ ਪਾਓ ਤੇ ਸ਼ੈਰੀ ਕਲਸੀ ਜੀ ਨੂੰ ਆਪਾਂ। ਸਾਡੇ ਹਲਕੇ ਦੇ ਜਿਹੜੇ ਇੰਚਾਰਜ ਹੈ, ਸੂਬਾ ਸਕੱਤਰ ਨੇ ਜਗਰੂਪ ਸਿੰਘ ਜੀ ਸੇਖ, ਕਿ ਜੇ ਪ੍ਰਤਾਪ ਸਿੰਘ ਬਾਜਵਾ ਨੂੰ ਮਿਲਣਾ ਹੋਵੇ ਤਾਂ ਕਈ ਬੰਦੇ ਲੱਭਣੇ ਪੈਂਦੇ ਆ, ਫਿਰ ਅੱਗੇ ਜਾ ਕੇ ਪਤਾ ਲੱਗਦਾ ਕੀ ਮਿਲਣਾ, ਮਿਲਣਾ ਕੌਣ ਜਾਂ ਨਹੀਂ ਮਿਲਣਾ।
ਵਧੀਆ ਵਧੀਆ ਚੜ।
ਬਾਂਹ ਫੜ ਕੇ ਜਿੱਧਰ ਨੂੰ ਮਰਜ਼ੀ ਲੈ ਜਾਏ, ਕਦੀ ਇਹਨਾਂ ਨੇ ਮਾਈਂਡ ਨਹੀਂ ਕੀਤਾ। ਸੋ ਆਪਣੀਆਂ ਪਾਰਟੀਆਂ ਦੇ ਆਪਣੇ ਲੀਡਰ ਦੀਆਂ ਮੈਂ ਜਿੰਨੀਆਂ ਖੂਬੀਆਂ ਗਿਣਾ ਸਕਾਂ ਉਹਨੀਆਂ ਥੋੜ੍ਹੀਆਂ, ਸਮਾਂ ਜਿਹੜਾ ਸੀਮਤ ਹੈ, ਇਸ ਕਰਕੇ ਮੈਂ ਬਹੁਤਾ ਗੱਲਾਂ ਨਾ ਕਹਿੰਦਾ ਹੋਇਆ ਫਿਰ ਦੁਬਾਰਾ ਮੈਂ ਸੁਣ ਬੁਲਾਣੀ ਜੀ ਦਾ ਕਿ ਆਉਂਦੇ ਜੀ ਆਇਆਂ ਕਹਿੰਦਾ ਸੇਖਵਾਂ ਜੀ ਨੂੰ।